ਲਓ ਵੀਰੇ, ਜਿਹੜੀ ਮਸ਼ੀਨ ਆ ਹਰਾ ਵੱਢਣ ਵਾਲੀ ਆ ਨਾ, ਲੋਕ ਪਿਛਲੇ ਸਾਲ ਪਾਈ ਤੀ, ਕਹਿੰਦੇ ਕਾਮਯਾਬ ਨਹੀਂ ਹੁੰਦੀ ਬਾਈ, ਹੈ ਨਾ। ਇਹ ਤਾਂ ਊਈਂ ਆਪਦੇ ਸ਼ੋਸ਼ੇਬਾਜ਼ੀ ਕਰਦਾ ਬੰਦਾ। ਤੁਸੀਂ ਆਹ ਦੇਖ ਸਕਦੇ ਹੋ ਵੀਰੇ, ਰੁੱਗ ਬਣਾਉਂਦੀ ਨਾਲੇ, ਹੈ ਨਾ। ਜਿਹੜਾ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਬਾਈ, ਬਰਸੀਨ ਬਾਰੇ ਵੀ, ਜਵੀ ਬਾਰੇ, ਕਿਹੜਾ ਕਿਹੜਾ ਹਰਾ ਵੱਢਦੀ ਹੈ, ਕਿੰਨੇ ਦੀ ਆਈ ਆ, ਹੈ ਨਾ। ਸਾਰੀ ਵੀਡੀਓ ਧਿਆਨ ਨਾਲ ਦੇਖੋਗੇ, ਤੁਹਾਨੂੰ ਤਾਂ ਪਤਾ ਲੱਗੂਗਾ। ਕਈ ਮੇਰੇ ਵੀਰ ਕਹਿੰਦੇ ਕਾਮਯਾਬ ਨਹੀਂ। ਜਿਹੜੇ ਬੰਦੇ ਤੋਂ ਆਪ ਨਾ ਉੱਠਿਆ ਆਪ ਦਾ ਨਾ ਫਿੱਟੇ ਮੂੰਹ ਗੋਡਿਆਂ ਦਾ ਉਹ ਕੰਮ ਹੋ ਜਾਂਦਾ, ਚਲਾਉਣੀ ਆਪ ਨੂੰ ਨਹੀਂ ਆਉਂਦੀ ਹੁੰਦੀ, ਅਗਲਾ ਕਹਿੰਦਾ ਯਾਰ ਕਾਮਯਾਬ ਨਹੀਂ ਹੈਗੀ। ਜਿਹੜਾ ਪੱਤਾ ਨਾ ਵੀਰੇ, ਆਹ ਗੋਲ ਝੱਕਰੀ ਆ ਜਿਹੜੀ, ਇਹ ਤਾਂ ਵੀਰੇ ਬਰਸੀਨ ਜਮੀ ਜਿਵੇਂ ਜਵੀ ਹੋ ਗਈ, ਛੋਟਾ ਹਰਾ ਹੁੰਦਾ, ਉਹਦੇ ਵਾਸਤੇ ਹੁੰਦੀ ਹੈਗੀ ਇਹ ਸਰਦੀਆਂ ਦੇ ਵਿੱਚ, ਹੈ ਨਾ। ਉਹਦੇ ਵਾਸਤੇ ਇਹ ਕਾਮਯਾਬ ਫੁੱਲ ਆ ਗਈ, ਇਹ ਨਾਲ ਵੱਢ ਸਕਦੇ ਹਾਂ ਆਪਾਂ। ਤੇ ਇਹ ਮੈਂ ਹੁਣ ਕੱਢ ਕੇ ਰੱਖੀ ਹੈਗੀ, ਕਿਉਂਕਿ ਗਰਮੀ 'ਚ ਆਪਾਂ ਨੇ ਤੇ ਕਿਵੇਂ ਚਰੀ ਹੋ ਜਾਂਦੀ ਆ, ਮੱਕੀ ਹੋ ਜਾਂਦੀ ਆ, ਉਹ ਵੱਢੀ ਤੀ ਆਪਾਂ ਨੇ, ਤੇ ਉਹ ਆਪਾਂ ਕੱਢ ਕੇ ਰੱਖਤਾ ਤੀਗਾ। ਤੇ ਆ ਦੂਜਾ ਗਾ ਉਹ ਕਾਲਾ ਲਵੇ ਇੱਕ ਹੋਰ ਪਿਆ ਗਾ ਨਾ, ਉਹ ਪਾਵਾਂਗੇ ਆਪਾਂ। ਉਹਦੇ ਨਾਲ ਆਪਾਂ ਕਿਵੇਂ ਗਰਮੀਆਂ ਦੇ ਵਿੱਚ, ਹੈ ਨਾ, ਹਰਾ ਵੱਡਾ ਹੋ ਜਾਂਦਾ ਗਾ ਤੇ ਚਰੀ ਹੋ ਜਾਂਦੀ ਆ, ਹੈ ਨਾ, ਜਵਾਰ ਹੋ ਜਾਂਦੀ ਆ, ਮਤਲਬ ਬਾਜਰਾ ਬੂਜਰਾ ਕੁਝ ਵੀ ਆ ਨਾ, ਇਹ ਆਪਾਂ ਇਹਦੇ ਨਾਲ ਵੱਢ ਸਕਦੇ ਹਾਂ ਨਾ, ਆਸਾਨੀ ਨਾਲ ਵੱਢਿਆ ਜਾਂਦਾ ਗਾ। ਤਾਂ ਕਰਕੇ ਤੇ ਵੀਡੀਓ ਆਪਣੀ ਸਾਰੀ ਐਂਡ ਤੱਕ ਦੇਖੋਗੇ, ਤੁਹਾਨੂੰ ਸਭ ਜਾਣਕਾਰੀ ਦੇਵਾਂਗੇ ਬਈ। ਕਾਮਯਾਬ ਪੂਰਾ ਗਾ। ਕਈ ਮੇਰੇ ਵੀਰ ਕਹਿੰਦੇ ਸਾਡੇ ਘਰੇ ਪਿਆ ਗਾ ਨਾ, ਕਾਮਯਾਬ ਨਹੀਂ ਹੈਗਾ। ਬਈ ਯਾਰ ਚਲਾਉਣਾ ਚਾਹੀਦਾ ਬੰਦੇ ਨੂੰ, ਆਉਣਾ ਚਾਹੀਦਾ ਨਾ। ਤੇ ਸਾਰੀ ਚੀਜ਼ਾਂ ਕਾਮਯਾਬ ਨੇ। ਤੇ ਕੁਝ ਦੇਖ ਕੇ ਬਣਾਇਆ ਹੈਗਾ ਵਾਲੇ ਨੇ, ਤੇ ਇਹ ਕਾਮਯਾਬ ਆ ਜੀ। ਤੇ ਮੈਨੂੰ ਸਾਲ ਡੇਢ ਸਾਲ ਹੋ ਗਿਆ ਲਿਆਂਦੇ ਨੂੰ ਬਈ, ਕਾਮਯਾਬ ਆ। ਤੇ ਹੁਣ ਦੱਸਦਾ ਵੀਰੇ, ਹੁਣ ਆਹ ਜਵੀ ਆ ਘੱਟੋ ਘੱਟ 1.5 ਫੁੱਟ ਤੋਂ ਉੱਤੇ ਹੀ ਆ, 2 ਤੋਂ ਘੱਟ ਹੋਊ ਮੰਨ ਲਾ, ਹੈ ਨਾ। ਤੇ ਤੁਹਾਡੇ ਸਾਹਮਣੇ ਆ ਬਈ, ਇਹ ਜਿਹੜਾ ਗੋਲ ਝੱਕਰ ਆਪਾਂ ਪੱਤੀ ਗਈ ਝੱਕਰੀ ਤੀ, ਉਹਨਾਂ ਦਾ ਹਰਾ ਵੱਢ ਰਿਹਾ। ਹੁਣ ਉਹਦੇ ਨਾਲ ਵੀਰੇ ਵਧੀਆ ਥੱਬੇ ਬਣਾਉਂਦੀ ਜਾਂਦੀ ਆ। ਆਹ ਤੁਸੀਂ ਰੇਹੜੀ ਆ ਵੀਰੇ, ਜੇ ਤੁਹਾਡੇ ਕੋਲ 35-40 ਪਸ਼ੂ ਨੇ, ਤੁਹਾਨੂੰ ਮੁੱਕਦੀ ਨਹੀਂ ਬਾਈ, ਵਾਧੂ ਆ ਤੁਹਾਨੂੰ ਐਨ। ਤੇ ਨਾਲੇ ਇਹਦੇ ਨਾਲ ਆਏਂ ਆ, ਥੱਬੇ ਬਣਾਉਂਦੀ ਜਾਂਦੀ, ਦੇਖੋ ਲਾਈਨ ਬਣਾਉਂਦੀ ਜਾਂਦੀ ਆ, ਚੱਕਣਾ ਆਸਾਨ ਇਹਦੇ ਨਾਲ, ਸਾਰਾ ਕੁਝ ਓਕੇ ਆ ਇਹਦੇ ਨਾਲ ਵੀਰੇ। ਤੇ ਜਦੋਂ ਆਪਾਂ ਬਰਸੀਨ ਵੱਢਦੇ ਆਂਗੇ, ਉਹ 'ਚ ਥੋੜ੍ਹਾ ਜਿਹਾ ਜਿਹੜਾ ਉੱਪਰਲਾ ਉਹ ਆ ਥੱਬੇ ਬਣਾਉਣ ਵਾਲਾ, ਜੇ ਗਿਰ ਜੇ ਫਿਰ ਉਹ ਖੋਲ੍ਹਣਾ ਪੈਂਦਾ ਗਾ, ਉਹ ਫਿਰ ਉਦੋਂ ਖੋਲ੍ਹਦੇ ਹੋ ਜਿਹੜਾ ਉੱਪਰ ਉਹ ਮਤਲਬ ਰੁੱਗ ਬਣਾਉਂਦਾ ਜਾਂਦਾ, ਉਹ ਦੇਖੋ ਸਾਈਡ 'ਤੇ ਪਾਰਟ ਸਾ ਲੱਗਿਆ, ਉਹ ਖੋਲ੍ਹਣਾ ਪੈਂਦਾ ਜਦੋਂ ਹਰਾ ਗਿਰ ਜੇ। ਜੇ ਤੁਹਾਡਾ ਆਪਣਾ ਹਰਾ ਖੜ੍ਹਾ ਗਾ 2.5 ਤੱਕ, 3 ਫੁੱਟ ਤੱਕ, ਫਿਰ ਵਧੀਆ ਕੰਮ ਕਰਦਾ ਇਹ, ਵਧੀਆ ਰੁੱਗ ਥੱਬੇ ਬਣਾਉਂਦਾ ਜਾਂਦਾ ਗਾ। ਤੇ ਕਾਮਯਾਬ ਪੂਰਾ ਵੀਰੇ, ਪੈਟਰੋਲ 'ਤੇ ਚੱਲਦਾ ਗਾ। ਜੇ ਆਪਾਂ ਇੱਕ ਕਿਆਰਾ ਲਾਈਏ, ਹੈ ਨਾ, ਇੱਕ ਕਿਆਰਾ 300 ਦਾ ਤੇਲ ਖਾਂਦਾ ਇੱਥੇ ਸਾਰੇ ਕਿਆਰੇ ਦੇ ਵਿੱਚ। ਤੇ 15-20 ਮਿੰਟ ਦੇ ਵਿੱਚ ਜਿੰਨਾ ਮਰਜ਼ੀ ਹਰਾ ਵੱਢ ਲਓ ਬਾਈ, ਬੰਦੇ ਤੋਂ ਚੱਕਿਆ ਨਹੀਂ ਜਾਂਦਾ ਇੱਕ ਤੋਂ।
ਜਿਹੜੀ ਹਰੀ ਜਵੀ ਹੈਗੀ, ਮਤਲਬ ਚਰੀ ਚੁਰੀ ਹੋ ਜਾਂਦੀ ਮੱਕੀ, 5-5, 6-6, 7-8 ਫੁੱਟ ਦੀ ਹੋ ਜਾਂਦੀ ਆ, ਉਹ ਬੰਦਾ ਇੱਕ ਲਵੇ ਚੱਕਣ ਵਾਲਾ ਚਾਹੀਦਾ ਨਾਲ। ਹੁਣ ਜਿਵੇਂ ਇਹ ਆ, ਇਹ ਤਾਂ ਬੰਦੇ ਕੇ ਨਾਲ ਰੁੱਗ ਬਣਾਈ ਜਾਂਦੀ ਆ, ਉਹ ਕੋਈ ਵਾਸਤੇ ਆਰਾਮ ਨਾਲ ਬੰਦਾ ਵੱਢ ਕੇ ਆਪ ਹੀ ਲੱਦ ਕੇ ਜਾਂ ਚੱਕ ਲਿਆਉਂਦਾ। ਜਿਹੜਾ ਦੂਜਾ ਹੁੰਦਾ ਗਾ, ਉਹ ਲਵੇ ਇੱਕ ਚੱਕਣ ਵਾਲਾ, ਕਿਉਂਕਿ ਮੱਲਿਆ ਹੋਇਆ ਜ਼ਿਆਦਾ ਹੁੰਦਾ ਗਾ ਤੇ ਉਹ ਇਹ ਇੱਕ ਜਣਾ ਵੱਢੀ ਜਾਂਦਾ, ਉਹ ਵਾਂਗਰ ਚੱਕੀ ਜਾਂਦਾ ਗਾ, ਦੁਬਾਰਾ ਫੇਰ ਫਾਂਟ ਲਾ ਆਉਂਦਾ, ਦੁਬਾਰਾ ਫੇਰ ਉਹ ਕਰ ਲੈਂਦਾ। ਇਹ ਵੀਰੇ 11,500 ਦੀ ਆ ਆਈ ਤੀਗੀ, ਲੈ ਕੇ ਆਏ ਆਪਾਂ ਫੋਰ ਸਟਾਕ।